ਅੱਖਾਂ ਦੇ ਵਿੱਚ ਪਾਇਆ ਸੁਰਮਾ ਪੂਛਾਂ ਵਾਲਾ ਏ। ਗੋਰੇ ਮੁਖ ਤੇ ਪੂਛਾਂ ਵਾਲਾ ਸੁਰਮਾ ਜੱਚਦਾ ਹੀ ਵਾਲਾ। ਅੱਖਾਂ ਦੇ ਵਿੱਚ ਪਾਇਆ ਸੁਰਮਾ, ਸੁਰਮਾ ਪੂਛਾਂ ਵਾਲਾ ਏ। ਗੋਰੇ ਮੁਖ ਤੇ ਪੂਛਾਂ ਵਾਲਾ ਸੁਰਮਾ ਜੱਚਦਾ ਹੀ ਵਾਲਾ। ਗੋਰਾ ਮੁਖੜਾ, ਗੋਰਾ ਮੁਖੜਾ ਬੁੱਲ੍ਹਾਂ ਦੇ ਉੱਤੇ ਲਾਲੀ ਮਾਤਾ ਮੋਹਣੀ ਦੇ, ਪਾਈ ਕੁੜਤੀ ਘੁੰਗਰੂਆਂ, ਕੁੜਤੀ ਘੁੰਗਰੂਆਂ ਵਾਲੀ ਸ਼ਾਮ ਗੁਰਮੋਹਣੀ ਦੇ, ਉਹ ਕੁੜਤੀ ਘੁੰਗਰੂਆਂ ਵਾਲੀ ਉਹ ਮਾਤਾ ਮੋਹਣੀ ਦੇ।
ਬੋਲ ਮਾਂ ਸ਼ਾਮ ਕੌਰ ਮੋਹਣੀ ਦੀ ਬੋਲ ਮੇਰੇ ਗੁਰੂ ਦੇ ਨਾਂ ਦੀ ਹਾਂ ਭੈਣੇ, ਬਾਬੇ ਦੇ ਦਰਬਾਰ ਚੋਂ ਐਸਾ ਹੁਕਮ ਆ ਗਿਆ, ਬਾਬਾ ਕਹਿੰਦਾ ਲੱਤਾਂ ਬਾਹਾਂ ਸਰੀਰ ਤੇਰਾ ਦੁਖਦਾ ਰਹਿੰਦਾ।
ਸਦਾ ਹੀ ਜੈ, ਸਦਾ ਹੀ।
ਬਾਬਾ ਕਹਿੰਦਾ ਕੋਈ ਕੰਮ ਧੰਦੇ ਨੂੰ ਨਹੀਂ ਜੀ ਕਰਦਾ। ਆ ਮੈਕ ਦੀ ਆਵਾਜ਼ ਛੱਡ ਯਾਰ,
ਇਹ ਬੋਲਣਾ ਪੈਂਦਾ ਬਾਬਾ, ਫਿਰ ਆਵਾਜ਼ ਜਾਂਦੀ। ਬੁੜੀਆਂ ਲੜਾਈ ਕਰਨੀ ਹੁੰਦੀ ਨਾ ਜਦੋਂ, ਉਦੋਂ ਤੀਜੇ ਘਰੇ ਸੁਣਦੇ।
ਨੇੜੇ ਕਰ ਲਓ। ਬਾਬਾ ਕਹਿੰਦਾ ਲੱਤਾਂ ਬਾਹਾਂ ਸਰੀਰ ਦੁਖਦਾ ਰਹਿੰਦਾ। ਬਾਬਾ ਕਹਿੰਦਾ ਐ ਚਿੱਤ ਕਰਦਾ ਜੀ ਕਰਦਾ ਮੰਜੇ 'ਚ ਪਈ ਰਵਾਂ ਸਾਰੀ ਦਿਹਾੜੀ। ਬਾਬਾ ਕਹਿੰਦਾ ਕੰਮ ਕਰਦੀ ਹੈ ਪੂਰਾ ਆਲਸ ਚੜਿਆ ਰਹਿੰਦਾ। ਬਾਬਾ ਕਹਿੰਦਾ ਕਈ ਵਾਰੀ ਤਾਂ ਐਂ ਜੀ ਕਰਦਾ ਵੀ ਕੱਲੀ ਬਹਿ ਕੇ ਰੋਣ ਲੱਗ ਜਾ। ਚੱਲੀ ਖਾ ਬਾਬਾ।
1 2 3 4 ਸਟਾਰਟ। ਆਇਆ। ਉੱਤੇ ਦਾ ਬਲਕਾਰ ਦਾਤੀਏ ਤੇਰੇ ਹੀ ਗੁਣ ਗਾਵੇ। ਚੋਲੀ ਦੇ ਮੁੱਢ ਜਾ ਕੇ ਦਾਤੀ ਤੇਰੀ ਸੁੱਖ ਚੜਾਵੇ।
ਬਾਬਾ ਕਹਿੰਦਾ ਕਈ ਵਾਰੀ ਤੈਨੂੰ ਦਬਾਅ ਵੀ ਪੈ ਜਾਂਦਾ, ਚੀਜ਼ ਆ ਕੇ ਨੱਪ ਲੈਂਦੀ ਹੈ, ਛਾਤੀ ਤੇ ਬਹਿ ਜਾਂਦੀ ਹੈ, ਇੱਕੇ ਵਾਰੀ ਡਰ ਕੇ ਉੱਠਦੀ ਹੈ। ਬਾਬਾ ਕਹਿੰਦਾ ਤੁਹਾਡੇ ਸੁਮਨ ਨਾਮ ਕਿਹਦਾ? ਹੁਣ ਆਉਂਦੀ ਹੈ ਨਾ ਆਵਾਜ਼, ਨੇੜੇ ਕਰਕੇ ਅੱਖਾਂ ਹੈ ਨੀਗਾ। ਬਾਬਾ ਕਹਿੰਦਾ ਤੁਹਾਡੇ ਇੱਕ ਨੌਜਵਾਨ ਕੁੜੀ ਕੌਣ ਮੁੱਕੀ ਆ? ਕੌਣ ਹੈ ਪਰਿਵਾਰ ਚੋਂ ਨਾ ਹੋਵੇ ਆਸੇ ਪਾਸੇ? ਤੇਰੀ ਭੂਆ ਦੀਆਂ ਕੁੜੀਆਂ ਦੋ ਮੁੱਕੀਆਂ, ਠੀਕ ਆ? ਦੋ ਕੁੜੀਆਂ ਮੁੱਕੀਆਂ ਤੇਰੀਆਂ ਭੂਆ ਦੀਆਂ। ਚੱਲੀ ਬਾਬਾ।
1 2 3 4 start। ਉਹ ਦੁੱਧ ਦਾ ਬਲਕਾਰ ਦਾਤੀਏ ਤੇਰੇ ਹੀ ਗੁਣ ਗਾਵੇ। ਅਕਲੀ ਦੇ ਮੁੱਢ ਜਾ ਕੇ ਦਾਤੀ ਤੇਰੀ ਸੁੱਖ ਚੜਾਵੇ। ਹੋ ਗੋਰਾ ਮੁਖੜਾ ਫੁੱਲਾਂ ਦੇ ਉੱਤੇ ਲਾਲੀ ਮਾਤਾ ਮੋਹਣੀ ਦੇ, ਪਾਈ ਕੁੜਤੀ ਘੁੰਗਰੂਆਂ, ਕੁੜਤੀ ਘੁੰਗਰੂਆਂ ਵਾਲੀ ਸ਼ਾਮ ਗੁਰੂ ਮੋਹਣੀ ਦੇ, ਕੁੜਤੀ ਘੁੰਗਰੂਆਂ ਵਾਲੀ ਹੋ ਮਾਤਾ ਮੋਹਣੀ ਦੇ।
ਦੋ ਤੇਰੀਆਂ ਭੂਆ ਦੀਆਂ ਕੁੜੀਆਂ ਮੁੱਕ ਗਈਆਂ। ਬਾਬਾ ਕਹਿੰਦਾ ਇੱਕ ਦੋ ਵਾਰੀ ਤੂੰ ਢਿੱਲੀ ਵੀ ਹੋ ਗਈ ਬੱਚੇ ਕਾਰਨ, ਹੋ ਗਈਆਂ ਦੋ ਵਾਰੀ। ਬਾਬਾ ਕਹਿੰਦਾ ਐਂ ਦੱਸ ਤੁਹਾਡੇ ਜਾਪੇ ਚ ਆਪਦੀ ਜਨਾਨੀ ਕੌਣ ਆ? ਕੋਈ ਵੱਡਾ ਆਇਆ ਨਾਲ? ਦੋ ਵਿਆਹ ਕਿਹਦੇ ਹੋਏ ਆ? ਸਾਰਾ ਕੁਝ ਹੀ ਆ ਜਾਊਗਾ, ਵੱਡੇ ਨੂੰ ਬੁਲਾਓ। ਮਾਤਾ ਖੜੀ ਹੈ ਇਹਦੀ ਸੱਸ, ਫਿਰ ਉਹਨੂੰ ਬੁਲਾਓ। ਤੁਹਾਡੇ ਰਿਸ਼ਤੇਦਾਰੀ ਚ ਕੋਈ ਮੁੱਕੀ ਹੈ? ਤੇਰੀ ਨਨਾਣ ਦੀ ਕੁੜੀ ਆ? ਚੱਲ ਬਾਬਾ।
ਧੰਨਵਾਦ।
ਦੀ ਕੁੜੀ ਆਪਦੀ ਹੋ ਗਈ, ਹੋਰ ਕੋਈ ਹੈਗੀ ਹੈ? ਤੇਰੀ ਨਨਾਣ ਦੀ ਕੁੜੀ ਆਪਦੀ ਹੋ ਗਈ, ਹੋਰ ਕੋਈ ਵੀ ਆ ਜਾਣੀ ਆ। ਆਇਆ, ਸਿੱਧੀ ਹੋ ਕੇ ਅੱਗੇ ਚੱਲੋ। ਜਿਹੜੀ ਚੀਜ਼ ਆ ਸਿੱਧੀ ਹੋ ਕੇ ਅੱਗੇ ਚੱਲ। ਚੱਲ ਬਾਬਾ, ਕਹਿ ਦੇ।
1 2 3 4 start।
ਕਾਲੀ ਮੇਰੀ ਮਾਈ ਕਾਲਕਾ ਕਾਲੀ ਮੇਰੀ ਮਾਈ, ਕਾਲੀ ਮੇਰੀ ਮਾਈ ਕਾਲਕਾ ਕਾਲੀ ਮੇਰੀ ਮਾਈ, ਕਾਲੀ ਮੇਰੀ ਮਾਈ ਕਾਲਕਾ ਕਾਲੀ ਮੇਰੀ ਮਾਈ। ਕਾਲੀ ਕੜਕੜ ਕਰਕੇ, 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 ਕਾਲੀ ਕੜਕੜ ਕਰਕੇ। ਕਾਲੀ ਕੜਕੜ ਕਰਕੇ ਚੜਦੀ ਕੱਪਰ ਲਹਾ ਮਸਾਣੀ ਵੜਦੀ, ਕਾਲੀ ਕੜਕੜ ਕਰਕੇ ਚੜਦੀ ਕੱਪਰ ਲਹਾ ਮਸਾਣੀ ਵੜਦੀ। ਵੇ ਅਸੀਂ ਇਲਮ ਤੇਰੇ ਦੇ ਡੱਕੇ ਹਾਂ, ਅਸੀਂ ਪਿਆਰ ਤੇਰੇ ਵਿੱਚ, ਵੇ ਅਸੀਂ ਇਲਮ ਤੇਰੇ ਦੇ, ਹਾਂ ਕੁਝ ਮੇਰੇ ਦਿਲ ਦੀਆਂ ਸਦਰਾਂ ਨੇ ਉਹ ਲੱਗੀਆਂ ਤੋੜ ਚੜਾਉਣ ਦੀਆਂ, ਕਬਰਾਂ ਤੱਕ ਰੀਝਾਂ ਰਹਿਣਗੀਆਂ ਪੀਰਾ ਤੇਰਾ ਦਰਸ਼ਨ ਪਾਉਣ ਦੀਆਂ। ਅਸੀਂ ਪਿਆਰ ਤੇਰੇ ਵਿੱਚ ਰੰਗੇ ਹਾਂ, ਅਸੀਂ ਇਲਮ ਤੇਰੇ ਦੇ ਡੱਕੇ ਹਾਂ। ਅਸੀਂ ਪਿਆਰ ਤੇਰੇ ਵਿੱਚ ਰੰਗੇ ਹਾਂ, ਅਸੀਂ ਇਲਮ ਤੇਰੇ ਦੇ ਡੱਕੇ ਹਾਂ। ਕੁਝ ਮੇਰੇ ਦਿਲ ਦੀਆਂ ਸਦਰਾਂ ਨੇ, ਮੇਰੇ ਦਿਲ ਦੀਆਂ ਸਦਰਾਂ ਨੇ ਲੱਗੀਆਂ ਤੋੜ ਚੜਾਉਣ ਦੀਆਂ, ਕਬਰਾਂ ਤੱਕ ਰੀਝਾਂ ਰਹਿਣਗੀਆਂ ਬਾਬਾ ਤੇਰਾ ਦਰਸ਼ਨ ਪਾਉਣ ਦੀਆਂ। ਕਬਰਾਂ ਤੱਕ ਰੀਝਾਂ ਰਹਿਣਗੀਆਂ ਪੀਰਾ ਤੇਰਾ ਦਰਸ਼ਨ ਪਾਉਣ ਦੀਆਂ ਵੇ।
ਬੋਲ ਕੋਟਲੇ ਵਾਲੇ ਪੀਰ ਦੀ, ਬੋਲ ਲੱਖ ਦਾ ਤੇ ਪੀਰ ਦੀ।
ਸਦਾ ਜੈ, ਸਦਾ ਜੈ।
ਹਾਂ ਭੈਣੇ, ਕਿੱਧਰ ਗਈ? ਹਾਂ ਭੈਣ ਮੇਰੀ, ਇਹ ਸ਼ਿਵ ਜੀ ਦੇ ਵਰਤ ਕੌਣ ਰੱਖਦਾ ਸੀਗਾ? ਬੰਦ ਨਹੀਂ ਚੱਲਦਾ, ਉਹ ਬਾਈ ਕੋਲ ਫੜ ਲਾ, ਬਾਅਦ ਚ ਫੜਾ ਦੀ। ਸ਼ਿਵ ਜੀ ਦੇ ਵਰਤ ਕੌਣ ਰੱਖਦਾ ਸੀਗਾ? ਤੁਸੀਂ ਰੱਖਦੇ ਸੀਗੇ। ਘਰ ਚ ਨਰਾਤੇ ਕੌਣ ਰੱਖਦਾ ਸੀਗਾ? ਸ਼ਿਵ ਜੀ ਦੇ ਵਰਤ ਕਿੰਨੇ ਰੱਖੇ? ਪੂਰੇ ਨਹੀਂ ਕਰੇ, ਅਧਿਆਪਨ ਵੀ ਨਹੀਂ ਕਰਵਾਇਆ। ਬਾਅਦ ਚ ਨਹੀਂ, ਪਹਿਲਾਂ ਵਾਲੇ ਜਿਹੜੇ ਰੱਖੇ ਸੀ ਉਹਨਾਂ ਦਾ ਅਧਿਆਪਨ ਹੀ ਨਹੀਂ ਕਰਵਾਇਆ। ਠੀਕ ਆ। ਇੱਕ ਐਂ ਦੱਸ, ਘਰੇ ਤਿਲਕ ਕੇ ਕੌਣ ਡਿੱਗ ਪਿਆ ਸੀਗਾ? ਤੇਰੀ ਮੰਮੀ ਡਿੱਗ ਪਈ ਸੀ। ਚੱਲੀ ਬਾਬਾ।
1 2 3 4 ਸਟਾਰਟ। ਤੂੰ ਦੀਨ ਮੇਰਾ, ਤੂੰ ਮਾਨ ਮੇਰਾ, ਬਾਬਾ ਤੂੰ ਜ਼ਿੰਦਗੀ ਮੇਰੀ ਵੇ।
ਬੋਲ ਮੇਰੇ ਗੁਰੂ ਦੇ ਨਾਂ ਦੀ। ਹਾਂ ਭੈਣੇ, ਇੱਕ ਕਿਰਸ਼ਨ ਤੇ ਇੱਕ ਰਾਹੁਲ ਨਾਮ ਕਿਹਦਾ? ਮੈਨੂੰ ਵੀ ਨਹੀਂ ਪਤਾ, ਤਾਂ ਹੀ ਤਾਂ ਤੈਨੂੰ ਪੁੱਛਿਆ। ਕਿਰਸ਼ਨ ਤੇ ਰਾਹੁਲ ਤੁਹਾਡੇ ਰਿਸ਼ਤੇਦਾਰੀ ਚ, ਪਰਿਵਾਰ ਚ? ਤੈਨੂੰ ਪਤਾ? ਜਾ ਭੈਣੇ, ਇਹ ਤੁਹਾਡੇ ਵੀ ਆਈ ਹੈ ਕਿ? ਅੱਛਾ, ਜੇਠ ਦਾ ਮੁੰਡਾ, ਠੀਕ ਆ। ਇੱਕ ਭੈਣੇ ਐਂ ਦੱਸ, ਘਰੇ ਐਕਸੀਡੈਂਟ ਕਿਹਦਾ ਹੋ ਗਿਆ ਸੀਗਾ? ਤੇਰੀ ਜਠਾਣੀ ਦਾ ਹੋ ਗਿਆ ਸੀ। ਲੱਤ ਤੇ ਵਾਹਵਾ ਵੱਜ ਗਈ ਸੀ ਤੇ ਸਿਰ ਤੇ ਵੀ ਵਾਹਵਾ ਵੱਜ ਗਈ ਸੀ। ਲੱਤ ਦਾ ਕਹਿੰਦੇ ਮਾਸ ਪਾਟ ਗਿਆ ਸੀ, ਪਤਾ ਨਹੀਂ, ਲੱਤ ਦਾ ਕਹਿੰਦੇ ਮਾਸ ਪਾਟ ਗਿਆ ਸੀ, ਹੱਡੀ ਟੁੱਟ ਗਈ ਸੀ। ਚੱਲ ਚੱਲ ਬਾਬਾ।
1 2 3 4। ਤੂੰ ਦੀਨ ਮੇਰਾ, ਤੂੰ ਮਾਨ ਮੇਰਾ, ਬਾਬਾ ਤੂੰ ਜ਼ਿੰਦਗੀ ਮੇਰੀ ਵੇ। ਤੇਰੇ ਬਿਨ ਸਾਡਾ ਹੋਰ ਨਹੀਂ, ਸੱਚ ਬੋਲਾਂ ਕਸਮ ਹੈ ਤੇਰੀ ਵੇ। ਕਸਮਾਂ ਨਾ ਝੂਠੀਆਂ ਪੈਣਗੀਆਂ, ਲੱਗੀਆਂ ਦੇ ਬੋਲ ਪਗਾਉਣ ਦੀਆਂ।
ਬੋਲ ਬਾਬੇ ਕੋਟਲੇ ਵਾਲੇ ਪੀਰ ਦੀ। ਹਾਂ ਭੈਣ ਮੇਰੀ ਏ, ਬਾਬਾ ਕਹਿੰਦਾ ਘਰੇ 11 ਰੁਪਈਏ ਪਏ ਆ ਤੇ ਇੱਕ ਨਾਰੀਅਲ ਪਿਆ। ਕਿਧਰੇ ਚੜਾ ਕੇ ਆਏ ਆ? ਚੜਾ ਕੇ ਆਏ ਆ ਕਿਧਰੇ, ਠੀਕ ਆ। ਇੱਕ ਭੈਣੇ ਐਂ ਦੱਸ, ਤੇਰੇ ਕੱਪੜੇ ਕੋਈ ਗਮਾਚ ਗਏ ਸੀਗੇ? ਜਿੱਥੇ ਦਰਬਾਰ ਆ ਤੁਹਾਡਾ, ਉੱਥੇ ਅੱਗ ਲੱਗ ਗਈ ਸੀ। ਲੱਗ ਗਈ ਸੀਗੀ? ਚੱਲੇ ਬਾਬਾ।
ਕਬਰਾਂ ਤੱਕ ਰੀਝਾਂ ਰਹਿਣਗੀਆਂ, ਪੀਰਾ ਤੇਰਾ ਦਰਸ਼ਨ ਪਾਉਣ ਦੀਆਂ। ਕਬਰਾਂ ਤੱਕ ਰੀਝਾਂ ਰਹਿਣਗੀਆਂ, ਪੀਰਾ ਤੇਰਾ ਦਰਸ਼ਨ ਪਾਉਣ ਦੀਆਂ ਵੇ।
ਬੋਲ ਕੋਟਲੇ ਵਾਲੇ ਪੀਰ ਦੀ
ਸਦਾ ਹੀ ਜੈ।
ਹਾਂ ਭੈਣ ਮੇਰੀ, ਇੱਕ ਤੁਹਾਡੇ ਕੋਈ ਨੌਜਵਾਨ ਮੁੰਡਾ ਮੁੱਕਿਆ, ਤੇਰੀ ਦੀਦੀ ਦਾ ਮੁੰਡਾ ਮੁੱਕ ਗਿਆ, ਤੇਰਾ ਭਾਣਜਾ ਲੱਗਦਾ ਸੀਗਾ, ਠੀਕ ਆ। ਇੱਕ ਤੁਹਾਡੇ ਕੋਈ ਚਾਚੇ ਚਾਚਿਆਂ ਦੀ ਮੌਤ ਹੋਈ ਹੈ, ਕੋਈ ਚਾਚਾ ਲੱਗਦਾ ਸੀ ਤੁਹਾਡਾ। ਚਲੋ ਬਾਬਾ।
1 2 3 4 ਸਟਾਰਟ। ਮੈਨੂੰ ਹੋਰ ਤਾਂ ਦੁੱਖ ਕੋਈ ਨਹੀਂ ਪੀਰਾ, ਓ ਬਸ ਇਹੋ ਝੋਰਾ ਖਾਂਦਾ ਏ। ਕਦੋਂ ਲੋਕ ਬਲਕਾਰ ਨੂੰ ਆਖਣਗੇ ਪੀਰਾਂ ਦਾ ਬੱਚਾ ਜਾਂਦਾ ਏ। ਮੈਨੂੰ ਹੋਰ ਤਾਂ ਕੰਮ ਕੋਈ ਨਹੀਂ ਪੀਰਾ, ਬਸ ਇਹੋ ਝੋਰਾ ਖਾਂਦਾ ਏ।
ਇੱਕ ਭੈਣੇ, ਇੱਕ ਤੁਸੀਂ ਗੇਟ 'ਚ ਇੱਕ ਵਾਰੀ ਫੁੱਲੀਆਂ ਦਾ ਪ੍ਰਸ਼ਾਦ ਤੇ ਲੱਡੂ ਵੇਖੇ ਸੀਗੇ, ਕਿਹਨੇ ਵੇਖੇ ਸੀ ਘਰ 'ਚੋਂ? ਹੈਂ, ਤੇਰੀ ਮੰਮੀ ਨੇ ਵੇਖੇ ਸੀਗੇ, ਠੀਕ ਆ। ਇੱਕ ਭੈਣੇ ਐਂ ਲੱਗਦਾ ਤੁਹਾਨੂੰ ਘਰੇ ਕੋਈ ਤੁਰਿਆ ਫਿਰਦਾ, ਵਿਹੜੇ 'ਚ ਪੰਜੇਬਾਂ ਛਣਕਦੀਆਂ, ਛੱਤ ਤੋਂ ਆਵਾਜ਼ ਆਉਂਦੀ ਹੈ ਜਿਵੇਂ ਕੋਈ ਤੁਰਿਆ ਫਿਰਦਾ ਆਉਂਦੀ ਹੈ, ਹਾਂ ਜਾਂ ਨਾ? ਛੱਤ ਤੇ ਐਂ ਲੱਗਦਾ ਜਿਵੇਂ ਕੋਈ ਤੁਰਿਆ ਫਿਰਦਾ, ਖੜਕਾ ਆਉਂਦਾ ਰਾਤ ਨੂੰ ਪੈਂਦੇ ਆ ਜਦੋਂ, ਜਾਂ ਗੇਟ ਖੜਕਦੇ ਦਾ ਭੁਲੇਖਾ ਪੈਂਦਾ ਵੀ ਕੋਈ ਗੇਟ ਖੜਕਿਆ, ਕਦੇ ਕਦੇ ਲੱਗਦਾ, ਠੀਕ ਆ। ਇੱਕ ਬਾਬਾ ਕਹਿੰਦਾ ਤੁਸੀਂ ਕਿਧਰੇ ਯਾਤਰਾ ਸੁੱਖੀ ਹੈ, ਮਾਤਾ ਦੀ ਸੁੱਖੀ ਹੈ, ਕਾਲੀ ਮਾਤਾ ਦੇ ਮੰਦਿਰ ਦੀ, ਠੀਕ ਆ। ਚੱਲੀਏ ਬਾਬਾ।
1 2 3 4 ਸਟਾਰਟ।
ਤੇਰਾ ਭੇਤ ਕੋਈ ਨਾ ਪਾ ਸਕਿਆ, ਓ ਭਾਵੇਂ ਵਸਦੀ ਦੁਨੀਆ ਸਾਰੀ। ਕਈ ਜੱਪ ਕੇ ਜੱਗ ਤੋਂ ਤੁਰ ਗਏ ਨੇ, ਆ ਕਈਆਂ ਨੇ ਉਮਰ ਗੁਜ਼ਾਰੀ ਐ।
ਬੋਲ ਮੇਰੇ ਗੁਰੂ ਦੇ ਨਾਂ ਦੀ। ਹਾਂ ਭੈਣ ਮੇਰੀ ਏ, ਇੱਕ ਤੁਸੀਂ ਕਿਸੇ ਬਾਬੇ ਕੋਲੇ ਜਾਂ ਪੰਡਤ ਕੋਲੇ ਗਏ ਸੀ, ਤੁਹਾਨੂੰ ਤਵੀਤ ਧਾਗੇ ਦਿੱਤੇ ਸੀ ਉਹਨੇ। ਕਿਸੇ ਪੰਡਤ ਕੋਲੇ ਗਏ ਸੀਗੇ, ਪਤਾ ਨਹੀਂ ਕਿਸੇ ਬਾਬੇ ਕੋਲੇ ਗਏ ਸੀਗੇ, ਤੁਹਾਨੂੰ ਤਵੀਤ ਧਾਗੇ ਦਿੱਤੇ ਸੀਗੇ। ਤੇਲੂਪੁਰੇ ਗਏ ਸੀ, ਬੱਚੇ ਦੇ ਵਾਸਤੇ ਗਏ ਸੀਗੇ, ਠੀਕ ਆ। ਬਿਮਾਰ ਦਾ ਤੈਨੂੰ ਪਹਿਲਾਂ ਭੈਣ ਦੱਸਿਆ ਨਾ। ਬਾਬਾ ਕਹਿੰਦਾ ਕਿਸੇ ਟਾਈਮ ਰਹਿਮਤ ਸੀਗੀ, ਕਿਸੇ ਟਾਈਮ ਵਧੀਆ ਵਸਦੇ ਸੀ, ਵਧੀਆ ਰਹਿੰਦੇ ਸੀਗੇ, ਠੀਕ ਆ। ਇੱਕ ਵਾਰੀ ਘਰੇ ਖੂਨ ਦੇ ਛਿੱਟੇ ਆ ਗਏ ਤੁਹਾਡੇ ਤੇ ਨਾਲ ਮਾਸ ਵੀ ਆਇਆ ਸੀਗਾ, ਵੇਖਿਆ ਨਹੀਂ ਕਿਸੇ ਨੇ? ਕੱਪੜਿਆਂ ਦੇ ਉੱਤੇ ਖੂਨ ਆਇਆ ਸੀ ਕਿਸੇ ਦੇ। ਹੈਂ? ਮੰਮੀ ਦੇ ਆਇਆ ਸੀ? ਮੰਮੀ ਕਹਿੰਦੀ ਆਇਆ ਸੀ। ਚੱਲ ਬਾਬਾ।
ਧੰਨ ਬਾਬਾ। ਹਮ ਮੁਖੜਾ ਚਮਕਾ ਮਾਰੇ ਤੇ ਅੱਖ ਹੁੰਦੀ ਗਹਿਰੀਆ, ਦੁੱਧ ਵਾਲਿਆਂ ਤੂੰ ਪਾਲੇ ਜਿੰਨੇ ਨਾਗ ਨਾਗ ਸਾਰੇ ਜ਼ਹਿਰੀਆ, ਦੁੱਧ ਵਾਲੇ ਤੂੰ ਪਾਲੇ ਜਿੰਨੇ ਨਾਗ ਨਾਗ ਸਾਰੇ ਜ਼ਹਿਰੀਆ, ਦੁੱਧ ਵਾਲੇ ਤੂੰ ਪਾਲੇ ਜਿੰਨੇ ਨਾਗ ਨਾਗ ਸਾਰੇ ਜ਼ਹਿਰੀਆ।
ਇੱਕ ਵਾਰੀ ਘਰੇ ਭੈਣੇ ਲੜਾਈ ਹੋ ਗਈ ਸੀ ਤੁਹਾਡੀ ਤੇ ਬਾਲਟੀਆਂ ਬੱਠਲ ਚਲਾ ਚਲਾ ਕੇ ਮਾਰੇ ਸੀ। ਕਿਹਨੇ ਮਾਰੇ ਸੀ?
ਤੇਰੇ ਪਾਪਾ ਨੇ ਮਾਰੇ ਸੀਗੇ। ਇੱਕ ਭੈਣ ਮੇਰੀ ਏ ਗੱਲ ਸੁਣ ਲੈ ਧਿਆਨ ਨਾਲ, ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਵੀ ਸਾਨੂੰ ਕਿਹਨੇ ਜੱਬਿਆ ਹੈਗਾ? ਮਨ ਚ ਸੋਚਦੇ ਆ, ਤੇਰੀ ਮੰਮੀ ਨੂੰ ਪੁੱਛੀ ਜਦੋਂ ਸਹੀ ਹੋ ਗਈ, ਠੀਕ ਆ? ਤੇਰੀ ਵਿਆਹ ਵੇਲੇ ਤੇਰੀ ਕੁੱਖ ਬੰਨੀ ਸੀਗੀ, ਇਹ ਤਾਂ ਭੈਣੇ ਨਹੀਂ ਦੱਸ ਸਕਦੇ ਸੀ ਵੀ ਕਿਹਨੇ ਬੰਨੀ ਸੀਗੀ। ਤੇਰੀ ਵਿਆਹ ਵੇਲੇ ਤੇਰੀ ਕੁੱਖ ਬੰਨਤੀ ਸੀਗੀ, ਠੀਕ ਆ? ਇਹ ਤਾਂ ਚਲੋ ਮਾਲਕ ਦੀ ਕਿਰਪਾ ਹੋ ਗਈ ਵੀ ਤੈਨੂੰ ਰੱਖ ਧਾਗਾ ਕੰਮ ਕਰ ਗਏ ਇਹਦਾ ਵਧੀਆ ਮਾਲਕ ਨੇ ਸੁਣ ਲਈ, ਠੀਕ ਆ? ਦੂਜੀ ਗੱਲ ਇਹ ਵੀ ਭੈਣੇ ਤੁਹਾਡੇ ਘਰੇ ਹੈਗਾ ਕੀਤੇ ਕਿਰਾਏ ਦਾ ਚੱਕਰ, ਠੀਕ ਆ? ਇੱਕ ਜਿਹੜੀਆਂ ਦੋ ਤੇਰੀਆਂ ਭੂਆ ਦੀਆਂ ਕੁੜੀਆਂ ਮੁੱਕੀਆਂ ਉਹਨਾਂ ਦੀ ਦਿੱਕਤ ਆ, ਇੱਕ ਤੁਹਾਡਾ ਚਾਚਾ ਮੁੱਕਿਆ, ਠੀਕ ਆ? ਗਤੀ ਗੁਤੀ ਕਿਸੇ ਦੀ ਨਹੀਂ ਕਰਾਈ, ਠੀਕ ਆ? ਇੱਕ ਭੈਣੇ ਤੁਸੀਂ ਵੀ ਆਪਦੇ ਮੁੰਡੇ ਦੀ ਕਰਾ ਲਓ, ਠੀਕ? ਗੁੱਸਾ ਨਾ ਕਰੋ ਜੇ, ਅੱਜ ਤਾਂ ਤੁਹਾਡੇ ਘਰ 'ਚ ਦਿੱਕਤ ਆ, ਕੱਲ ਨੂੰ ਕਿਸੇ ਹੋਰ ਨੂੰ ਦਿੱਕਤ ਹੋਵੇ, ਤੁਹਾਡਾ ਜਿਹੜਾ ਮੁੰਡਾ ਮੁੱਕਿਆ, ਠੀਕ ਆ? ਗੱਦੀ ਤੇ 7 ਫੇਰੀਆਂ ਲਾ ਦਿਓ ਜੀ, ਠੀਕ ਆ? ਜਾਂ ਮਾਲਕ ਕਹਿੰਦਾ ਤੇਰੇ ਮਾਲਕ ਨੇ ਇਹੋ ਜੀ ਸੁਣੀ ਹੈ ਤੇਰੇ ਪੁੱਤ ਹੀ ਹੋਊਗਾ ਘਰੇ, ਗੱਦੀ ਤੇ 7 ਫੇਰੀਆਂ ਲਾ ਦੀ, ਤੇਰੇ ਪੁੱਤ ਹੋਊਗਾ। ਤੇ ਮਾਲਕ ਕਹਿੰਦਾ ਜਾ ਤੈਨੂੰ ਤੇ ਤੇਰੇ ਪੁੱਤ ਨੂੰ ਤੱਤੀ ਵਾ ਲੱਗ ਜੇ, ਠੀਕ ਆ? ਤਾਂ ਕਹਦੀ ਸਾਧ ਖੇਡਦਾ ਸੀ, ਨਹੀਂ ਤਾਂ ਕਹਦੀ ਭੂਤ ਸਿਰ ਮਾਰ ਗਿਆ ਸੀਗਾ, ਠੀਕ ਆ? ਚੱਲ ਬਾਬਾ।
1 2 3 4 ਸਟੈਪ ਦੇ ਆਉਣ ਦੇ।
ਬੋਲ ਕੋਟਲੇ ਵਾਲੇ ਪੀਰ ਦੀ, ਬੋਲ ਮੇਰੇ ਗੁਰੂ ਦੇ ਨਾਂ ਦੀ। ਹਾਂ ਭੈਣ ਮੇਰੀਏ, ਤੇਰਾ ਇਹੋ ਜਿਹਾ ਕੀਤਾ ਸੀਗਾ, ਦੋ ਵਾਰੀ ਤੂੰ ਢਿੱਲੀ ਹੋ ਗਈ, ਦੋ ਵਾਰੀ ਢਿੱਲੀ ਹੋ ਗਈ। ਇਹੋ ਜਿਹਾ ਕੀਤਾ ਵੀ ਜਾਂ ਤਾਂ ਇਹਦੇ ਹੋਵੇ ਨਾ, ਤੇ ਜੇ ਹੋਵੇ ਤਾਂ ਹੁੰਦੇ ਹੀ ਰੱਬ ਲੇਖੇ ਲੱਗੇ। ਸੱਤ ਫੇਰੀਆਂ ਲਾ ਦੀ ਗੱਦੀ ਤੇ, ਤੇਰੇ ਪੁੱਤ ਹੋਊਗਾ, ਨਾ ਤੈਨੂੰ ਤੇ ਨਾ ਤੇਰੇ ਪੁੱਤ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਠੀਕ ਆ? ਐਸੇ ਵੀਰਵਾਰ ਤੂੰ ਚਾਲੂ ਕਰਦੀ ਆ, ਉਹਦਾ ਰੱਖ ਧਾਗਾ ਬੰਨ੍ਹ ਲਈ, ਜਾਂ ਕੋਈ ਦਿੱਕਤ ਹੋ ਜੇ ਤਾਂ ਸੱਪਾਂ ਵਾਲੀ ਪਿੰਡ ਆ, ਜਦੋਂ ਮਰਜ਼ੀ ਆ ਜੀ। ਠੀਕ ਆ? ਟੇਕ ਬਾਬੇ ਦੇ ਹੈਗਾ, ਮੈਨੂੰ ਪਤਾ ਜਿਹੜਾ ਹੁਣ ਹੋਣ ਵਾਲਾ, ਮੈਂ ਉਹਦੀ ਗੱਲ ਕਰੀ ਜਾਂਦਾ। ਠੀਕ ਆ? ਟੇਕ ਮੱਥਾ ਬਾਬੇ ਦੇ ਤੇ ਬਹਿ ਜਾ। ਆਪਦਾ ਜਿਹੜਾ ਤੁਹਾਡੇ ਘਰੇ ਦਿੱਕਤ ਹੈਗੀ ਆ, ਆ ਜਿਹੜੀਆਂ ਚੀਜ਼ਾਂ ਦੀ, ਪ੍ਰੇਤ ਦੀ, ਠੀਕ ਆ, ਇਹ ਆਪਦਾ ਇਲਾਜ ਲੱਪਾ ਕਰਵਾ ਲਓ ਜੀ। ਬਾਬੇ ਨੂੰ ਪੁੱਛ ਕੇ ਗੱਦੀ ਤੇ ਸੱਤ ਫੇਰੀਆਂ ਲਾ ਦਿਓ ਜੀ। ਬੋਲ ਕੋਟਲੇ ਵਾਲੇ ਪੀਰ ਦੀ, ਬੋਲ ਲੱਖ ਦਾ ਦੇ ਪੀਰ ਦੀ। ਚੱਲੀ ਬਾਬਾ।